ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel World Wide Xpert ਤੇ। ਇਸ ਚੈਨਲ ਤੇ ਅਸੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਕੰਮਾਂ ਦੀ ਲੋੜ ਬਾਰੇ ਜਾਣਕਾਰੀ ਦਿੰਦੇ ਹਾਂ ਤੇ ਪੂਰੀ ਵੀਡੀਓ ਪੰਜਾਬੀ ਵਿੱਚ ਹੋਊਗੀ, ਪੂਰੀ ਜਾਣਕਾਰੀ ਮਿਲੂਗੀ ਤੇ ਚੈਨਲ ਤੇ ਬਣੇ ਰਹਿਣ ਲਈ ਸਬਸਕ੍ਰਾਈਬ ਕਰੋ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ SAUDI ARABIA ਦੀ। SAUDI ARABIA ਦੀ ਬਹੁਤ ਮਸ਼ਹੂਰ ਕੰਪਨੀ ABDUL MOHSEN AL TAMIMI ਕੰਪਨੀ ਦੇ ਵਿੱਚ ਭਾਰੀ ਕਾਮਿਆਂ ਦੀ ਲੋੜ ਹੈ, ਜਿਹਦੇ ਵਿੱਚ ਕੀ ਕੰਮ trailer driver, bank super sucker driver, boom truck driver, bus driver, car mechanic, heavy equipment mechanic, diesel mechanic, labour plant experience, labour constructions। ਜਿਹਦੇ ਵਿੱਚ ਕੀ ਸੈਲਰੀ ਕੀ ਰਹੇਗੀ, ਸੁਣੋ ਜੀ। ਟ੍ਰੇਲਰ ਡਰਾਈਵਰ ਦੀ ਸੈਲਰੀ ਰਹੂਗੀ ਸਤਾਰਾਂ ਸੌ ਪੰਜਾਹ plus over time. Vacuum tanker driver ਦੀ ਸੈਲਰੀ ਰਹੂਗੀ ਸਤਾਰਾਂ ਸੌ ਪੰਜਾਹ ਪਲੱਸ ਓਵਰ ਟਾਈਮ ਤੇ ਸੁਪਰ ਸੱਕਰ ਡਰਾਈਵਰ ਦੀ ਵੀ ਸਤਾਰਾਂ ਸੌ ਪੰਜਾਹ plus over time. Boom truck driver ਦੀ ਸੈਲਰੀ ਰਹੂਗੀ ਅਠਾਰਾਂ ਸੌ ਪਲੱਸ ਓਵਰ ਟਾਈਮ ਤੇ ਕਾਰ ਕਾਰ ਮਕੈਨਿਕ ਦੀ ਸੈਲਰੀ ਰਹੂਗੀ ਦੋ ਸੌ ਪੰਜਾਹ ਪਲੱਸ ਓਵਰ ਟਾਈਮ। ਬੱਸ ਡਰਾਈਵਰ ਦੀ ਵੀ ਸਤਾਰਾਂ ਸੌ ਪੰਜਾਹ over time. Heavy equipment mechanic ਦੀ ਰਹੂਗੀ ਬਾਈ ਸੌ ਪੰਜਾਹ ਪਲੱਸ ਓਵਰ ਟਾਈਮ। ਡੀਜ਼ਲ ਮਕੈਨਿਕ ਦੀ ਰਹੂਗੀ ਦੋ ਹਜ਼ਾਰ ਪੰਜਾਹ ਤੇ ਉਹੀ ਓਵਰ ਟਾਈਮ ਰਹੂਗਾ ਤੇ ਲੇਬਰ ਕੰਸਟਰਕਸ਼ਨ ਦੀ ਰਹੂਗੀ ਬਾਰਾਂ ਸੌ ਪਲੱਸ ਓਵਰ ਟਾਈਮ। ਇਹਦੇ ਵਿੱਚ ਫਰੈਸ਼ ਇੰਡੀਅਨ ਲਾਇਸੈਂਸ ਵਾਲੇ ਬੰਦੇ ਵੀ ਲਏ ਜਾਣਗੇ ਤੇ ਏਜ ਲਿਮਟ ਹੋਈ ਤੁਹਾਨੂੰ ਬਾਈ ਸੌ ਬਾਈ ਸਾਲ ਤੋਂ ਲੈ ਕੇ ਪੰਤਾਲੀ ਸਾਲ ਦੇ ਵਿੱਚ ਵਿੱਚ ਰਹੂਗੀ। ਦਸ ਘੰਟੇ ਡਿਊਟੀ ਰਹੂਗੀ, ਪਲੱਸ ਓਵਰ ਟਾਈਮ ਰਹੂਗਾ, ਜਿਹਦੀ ਕਿ interview ਤੀਹ ਤਰੀਕ ਤੋਂ ਸਟਾਰਟ ਹੋਣ ਜਾ ਰਹੀ ਹੈ। ਤੇ ਤੁਹਾਨੂੰ ਇਸ ਵੀਡੀਓ ਰਾਹੀਂ ਵੀਡੀਓ ਬਾਰੇ ਕੋਈ ਵੀ ਜਾਣਕਾਰੀ ਜਾਂ ਕੁਝ ਵੀ ਪੁੱਛਣਾ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਤੇ ਮੈਂ ਤੁਹਾਡਾ ਰਿਪਲਾਈ ਜ਼ਰੂਰ ਦਊਂਗਾ। ਤੇ ਮੈਂ ਫਿਰ ਤੋਂ ਬੇਨਤੀ ਕਰਦਾ ਕਿ ਚੈਨਲ ਨੂੰ ਜ਼ਿਆਦਾ ਜ਼ਿਆਦਾ ਸਪੋਰਟ ਕਰੋ ਤਾਂ ਕਿ ਮੈਂ ਤੁਹਾਡੇ ਲਈ ਇਹ ਇਵੇਂ ਦੀਆਂ ਕੰਮ ਬਾਰੇ ਇਨਫੋਰਮੇਸ਼ਨ ਦੀਆਂ ਵੀਡੀਓ ਹਰ ਰੋਜ਼ ਲੈ ਕੇ ਆਉਂਦਾ ਰਹਾਂ। Thank you so much.